ਬਠਿੰਡੇ ਦਾਖਲ ਸੀਗਾ ਯਾਰ, ਤੁਸੀਂ ਕਿਹੜਾ ਮੇਰਾ ਪਤਾ ਲੈਣ ਆ ਗਏ ਭੈਣ?
ਇਹਦੇ ਵਿਆਹ ਤੇ, ਧੋਨੀ ਦੇ ਵਿਆਹ ਤੇ ਵੀ ਬੁੱਕ ਕਰਤਾ ਆਪਾਂ ਨੇ। ਇਹ ਆਪਣਾ ਸਕੂਲ ਆ ਮਿੱਤਰੋ, ਇੱਥੇ ਪੜ੍ਹੇ ਹੋਏ ਆ ਆਪਾਂ।
ਆ ਪਿੱਛੇ ਜਾ ਦੇ, ਪਿੱਛੇ ਜਾ ਦੇ, ਪਿੱਛੇ ਜਾ ਦੇ।
ਗੱਦਾਰ ਦੋਸਤ ਇੱਧਰ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਸਾਰੇ ਵਧੀਆ ਹੋਵੋਗੇ ਤੇ ਅੱਗੇ ਵੀ ਰਹੋਗੇ। ਅੱਜ ਦੇ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਜਾ ਰਹੇ ਹਾਂ ਪਿੰਡ ਫਫੜੇ ਭਾਈ ਕੇ ਮੇਲੇ ਤੇ।
ਦਇਆਲ ਪੁਰਖ ਮੇਰੇ ਪ੍ਰਭ ਦਾਤੇ, ਜਿਸ ਜਨਾਬ ਤਿਨੇ ਤੁਮ ਜਾਤੇ। ਦਇਆਲ ਪੁਰਖ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਆ ਕੇ ਸੱਤ ਦਿਨ ਉਰੇ ਰਹਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ। ਕਿੰਨੇ ਸਕਿੰਟ ਨੇ ਓਏ?
ਦੋ ਮਿੰਟ।
ਦੋ ਮਿੰਟ ਨੇ, ਬਾਲੇ ਨੇ।
ਸੌ ਸਕਿੰਟ। ਤੇਰਾ ਤੇਰਾ ਸਰੀਰ ਹੌਲਾ, ਤੂੰ ਚੰਬੜ ਚੱਲ। ਕਾਹਨੂੰ ਯਾਰ, ਪੰਪ ਨਾ
ਤੜਕੇ ਤੜਕੇ ਦੇ ਹੱਥ ਹਲਕ ਦਾ
ਗਏ ਹੱਥ ਕੰਮਣ ਲੱਗ ਗਿਆ, ਲੱਗ
ਲਾ ਗਿਆ ਦਾ ਪਾਸਾ ਦਾ।
ਆ ਗਏ ਵੱਡੇ ਨਿਸ਼ਾਨੇਬਾਜ਼ ਜੀ।
ਕਿਵੇਂ? ਦਸ ਨਿਸ਼ਾਨੇ ਕੀ ਮਿਲੂ ਜੀ?
ਪੰਜ ਦਾ ਇੱਕ ਹੈ। ਕੁਛ ਨਹੀਂ, ਇਹਦਾ ਪੰਜ ਹੀ ਮਾਰਨੇ, ਪੰਜ ਹੀ ਮਾਰ ਲਿਆ ਇਹ।
ਤੀਹ ਦਾ ਇੱਕ ਹੈ।
ਕੀ ਓਏ?
ਆਹ ਗਲਾਸ ਵਾਲਾ।
ਓਏ।
ਤੇ ਆਹ ਚੱਕਰ ਜੇ ਕਿੰਨੇ ਨੇ?
ਆ ਏਅਰਪੋਰਟ ਦਾ ਫਾਇਦਾ ਨਹੀਂ, ਘਰੇ ਜਾ ਕੇ ਤੇ ਉਹ ਚੱਲਣੋਂ ਹਟਣ।
ਹਾਂ, ਚੱਲਣੇ ਨਹੀਂ ਚੱਲਣ।
ਭਾਈ ਮੈਂ ਮੈਂ ਇੱਕ ਬਦਾਮ
ਝੋਟਾ ਇਹ ਵੀ ਹੁੰਦਾ ਮਿਲਕ ਬਦਾਮ ਕੱਟਾ। ਕੀ ਆ ਭੈਣ ਦੀ, ਘਰੇ ਦੁੱਧ ਵੀ ਲਿਆ ਕਰੋ, ਇਹ ਆ ਪੀਣ ਲੱਗ ਗਏ ਤੁਸੀਂ ਹੈਂ ਪੀਣੇ। ਹਾਂ ਕਹਿਣੇ
ਜੇ ਤੂੰ ਨਹੀਂ ਪਿਉਣਾ ਨਾ ਪਿਆ।
ਮੈਂ ਕਿਹੜਾ ਪਿਆਉਣ ਲੱਗ ਰਿਹਾ ਵੀ ਨਾ ਪੀਏ ਨਾ ਪਿਆਈਏ।
गजब बेइज्जती है।
ਮੇਲਾ ਮੇਲੀਆਂ ਦਾ ਪਾ ਦਾਂਗੇ। ਕੀ ਸੋਚ ਕੇ ਚੜ ਰਹੇ ਨੇ?
ਆਪਣੇ ਪਿਛਲੇ ਡੱਬੇ 'ਚ ਵੀ ਗਾਣਾ ਤੇਰੀ ਮੈਨੂੰ ਬੰਦ ਹੋਣਾ ਹੋਇਆ ਨਾ ਓਏ।
ਕਿਵੇਂ ਫੀਲ ਕਰ ਰਹੇ ਹੋ?
ਜੇ ਆਪਾਂ ਆਉਂਦੇ ਕਿੰਨਾ ਵਧੀਆ ਹੁੰਦਾ।
ਮੈਂ ਕਿੰਨਾ ਵਧੀਆ ਹੁੰਦਾ ਸਾਹਮਣੇ।
ਚਾਹੇ ਆਪਾਂ ਦੋਨੀ ਬਹਿ
ਕਿੱਥੇ ਫਿਰ?
ਜਾ ਤੇਰੀ ਬਾਹਰ ਨਹੀਂ।
ਟੌਪ ਤੇ ਆ ਗਏ ਵੀਰੇ, ਟੌਪ ਤੇ।
ਸਿਖਰਾਂ ਤੇ ਕਿੱਥੇ ਆ?
ਉਹਦੇ ਉੱਤੇ ਦੇਖ, ਉੱਤੇ ਕੌਣ, ਥੱਲੇ ਕੌਣ ਹੈਗਾ?
ਬਾਬੇ ਆਪਾਂ ਤਾਂ ਉੱਤੇ ਆ ਓਏ।
ਟੌਪ ਤੇ ਆਇਆ ਟੌਪ ਤੇ। ਕੀ ਕਹਿੰਦਾ?
ਪਿਛਲੀ ਵਾਰੀ
ਲੋ ਵੀਰੇ, ਹੁਣ ਕੰਮ ਸਟਾਰਟ ਹੋਊਗਾ, ਸਵਾਦ ਜਾਣੀ ਯਾਰ ਹਜੇ ਤਾਂ।
ਏ ਅੜੀ ਉਤਰਨ ਦੇ, ਉਤਰਨ ਦੇ। ਹੁੰਦਾ ਲੱਗਦਾ।
ਕਿਉਂ ਓਏ
ਵਧੀਆ ਦਿਲ ਜਾ ਉੱਤੇ ਚੜ ਗਿਆ।
ਦਿਲ ਜੱਤ
ਇਹ ਫਸ ਗਿਆ ਸੀ।
ਓਏ, ਹੁਣ ਹੋਊ ਹੁਣ।
ਆ ਪਿੱਛੇ ਜਾ ਦੇ, ਪਿੱਛੇ ਜਾ ਦੇ, ਪਿੱਛੇ ਜਾ ਦੇ।
ਗੱਦਾਰ ਦੋਸਤ ਇੱਧਰ ਕੁਝ ਖਾ ਕੇ ਮੋਮੋਸ ਖਾ ਕੇ ਗਏ ਨੇ,
ਇਹਨੇ ਗੱਦਾਰ, ਇਹਨੇ ਗੱਦਾਰ ਦੱਲੇ।
ਉਹ ਫਿਰਦੇ ਨੇ
ਇਹਨੂੰ ਕੁਛ ਮਰਜ਼ੀ ਕਹਿ ਦੇ, ਪਿੱਛੇ ਕਰ ਲੈ।
ਗੱਦਾਰ ਦੋਸਤ ਜੀ।
ਖੜਾ ਖੜਾ ਇਧਰ ਹੀ ਰੱਖਾ, ਇਧਰ ਹੀ।
ਆ ਮੂੰਹ ਮੂੰਹ ਭੂਏ ਦੇ ਆਉਂਦੇ ਨੇ ਜੀ।
ਖੜਾ ਮੈਂ ਜਿੱਦਾਂ ਖੜਾ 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 ਖੜਾ।
ਸਾਗਣ ਓਏ, ਉਹੀ ਨਹੀਂ ਹੈਗਾ ਬੰਦਾ ਇਹ।
ਹੁਣ ਚੱਲ, ਹੁਣ ਚੱਲ, ਹੁਣ ਚੱਲ, ਹੁਣ ਚੱਲ, ਹੁਣ ਚੱਲ, ਹੁਣ ਚੱਲ।
ਹੁਣ ਚੱਲ
ਦਸ ਦਸ ਦੇ ਕਰਾ
ਦਸ ਦਸ।
ਨਾ ਅਸੀਂ ਫੁੱਦੂ ਆ ਬਈ, ਅਸੀਂ ਫੁੱਦੂ ਆ ਬਈ।
ਚੱਲ ਇਹਨੂੰ ਉਹ ਨਹੀਂ ਪਤਾ ਲੱਗਿਆ ਜਿਹੜਾ ਆਪਾਂ ਕਰਕੇ ਆਏ।
ਹਾਂ, ਸਾਨੂੰ ਕਹਾਂ ਨਹੀਂ ਪਤਾ ਮੋਮੋਜ਼ ਵਾਲੇ ਦੇ ਖੜੇ ਸੀ ਤੁਸੀਂ।
ਬਹੁਤ ਤੇਜ਼ ਹੋ ਰਿਹਾ ਹੈ।
ਅਸੀਂ ਸਾਰੇ ਮੇਲੇ ਭਾਲੀਏ ਨੇ ਤੁਹਾਨੂੰ ਯਾਰ।
ਵੀਡੀਓ ਬਣੀ ਜਾਂਦੀ ਆ ਬ్రో।
ਕਿਹੜਾ ਵੀ ਆਉਂਗੇ?
ਹੁਣ ਤਾਂ ਪਿਆਉਂਗੀ।
ਹੁਣ ਤਾਂ ਪਿਆਉਂਗੀ, ਹੁਣ ਤਾਂ ਪਿਆਉਂਗੀ ਕਿਵੇਂ ਨਾ।
ਸਾਗਣ ਓਏ ਇਧਰੋਂ ਆਉਂਦੇ ਨੇ ਬਈ ਯਾਰ। ਆਹ ਕੌਣ ਨੇ? ਇਹ ਕਿਹੜੇ ਨੇ? ਆਹ ਕੌਣ? ਆਹ ਕਿਹੜਾ ਬਾਈ ਆ ਯਾਰ?
ਇਹ ਗੋਬਿੰਦ ਬਾਈ ਆ ਕਹਿੰਦੇ।
ਹੋਰ ਬਈ ਕੀ ਬਣਦਾ? ਕਿੱਧਰੋਂ ਆਏ ਹੋ ਤੁਸੀਂ ਬਈ? ਕਿੱਧਰ ਕਾਰਵਾਈ ਪਾ ਕੇ ਆਏ ਨੇ?
ਡੈਡੀ ਨੱਚੀ ਜਾਂਦਾ ਉੱਥੇ ਓਏ।
ਨੱਚੀ ਜਾਂਦਾ ਓਏ। ਅੱਛਾ ਯਾਰ,
ਪੂਰਾ।
ਅਸੀਂ ਤਾਂ ਬਾਹਰ ਇਧਰੋਂ ਗੇੜਾ ਦੇ ਕੇ ਇੱਧਰ ਆਏ ਨੇ, ਉਧਰੋਂ ਗੇੜਾ ਦੇ ਕੇ ਇੱਧਰ ਪਾਏ ਨੇ।
ਚੰਡੋਲ
ਆਹੀ ਕੰਮ ਚੰਡੋਲ ਦੇ ਬਾਅਦ ਚੜਾਂਗੇ। ਆਹ ਬੀਜੀ ਰਹਿੰਦਾ ਬਈ, ਆ ਲੈ ਦੇਖੀ ਲੈ ਕੀ ਬਈ। ਤੇਰੇ ਕਮੈਂਟ ਆ ਰਹੇ ਸੀ, ਕਹਿੰਦੇ ਬਈ ਪਿਛਲੇ ਵਲੌਗ 'ਚ ਵੀ ਬਾਈ ਆਇਆ ਨਹੀਂ ਹੈਗਾ ਬਈ ਯਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਬਈ, ਸਤਿ ਸ੍ਰੀ ਅਕਾਲ।
ਕੰਟਰੋਲ।
ਹਾਂ ਬਈ,
ਅਰਸ਼ ਨੂੰ ਬੜਾ ਯਾਦ ਕਰਦਾ ਸੀ ਲੋਕ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਹ ਥੋੜੇ ਨਾ ਆਪਣੀ ਸਿਹਤ ਖਰਾਬ ਹੋ ਗਈ ਸੀ, ਤਾਂ ਕਰਕੇ ਫਿਰ ਆ ਨਹੀਂ ਸਕਿਆ ਮੈਂ, ਮਹੀਨਾ ਕੁ ਹੋ ਗਿਆ ਸੀਗਾ।
ਸਿਹਤ ਨੂੰ ਭੈਣ ਦੀ ਤੂੰ ਕਹਾਂ ਦੀ।
ਮੈਂ ਥੋੜਾ ਜਿਹਾ ਬਿਜੀ ਹੋ ਸੀਗਾ, ਥੋੜੀ ਬਠਿੰਡੇ ਦਾਖਲ ਸੀਗਾ ਯਾਰ। ਤੁਸੀਂ ਕਿਹੜਾ ਮੇਰਾ ਪਤਾ ਲੈਣ ਆ ਗਏ ਭੈਣ ਦੇ?
ਕੁਛ ਵੀ ਕੁਛ ਵੀ।
ਹਾਂ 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 ਬਈ, ਤੂੰ ਇਹਨੇ ਦੱਸਿਆ ਯਾਰ ਸਾਨੂੰ।
ਸਾਨੂੰ ਤਾਂ ਆਪ ਨੀ ਦੱਸਿਆ।
ਹਾਂ,
ਮਜਬੂਰੀ ਸੀਗੀ ਥੋੜੀ, ਮੈਂ ਤਾਂ ਨਹੀਂ ਦੱਸਿਆ ਕਿਸੇ ਨੂੰ ਯਾਰ।
ਮਜਬੂਰੀ ਦਾ ਹੋਰ ਪਾਸੇ ਸੀ ਬਈ ਯਾਰ, ਇਹਦੀ ਤਾਂ ਨਹੀਂ ਆ ਸਕਦਾ
ਹੋਰ ਗਾਇਸ ਸਾਰੇ ਠੀਕ ਹੋ?
प्यारी समझ गई।
ਸੀ।
ਹੋਰ ਕੀ ਬਣਦਾ ਗਾਇਸ, ਦੱਸੋ ਕਮੈਂਟਾਂ 'ਚ।
ਦਾੜੀ ਵਧਾ ਗਿਆ ਕਹਿੰਦੇ ਮੁੰਡਾ।
ਉਹ ਦਾੜੀ ਫਿਰ ਥੋੜਾ ਜਿਹਾ ਨਾ ਟਾਈਮ ਨਾਲ ਚੇਂਜ ਹੋਣਾ ਪੈਂਦਾਗਾ, ਹੁਣ ਉਮਰ ਵੱਡੀ ਹੋ ਗਈ, ਵੀਹ ਪੱਚੀ ਸਾਲ ਦੇ ਹੋ ਗਏ ਫਿਰ ਹਨਾ, ਤਾਂ ਕਰਕੇ।
ਹਾਂ, ਮੁੰਡੇ ਹੀ ਲੁੱਕਦੇ, ਮੋਟਾ ਵੀ ਹੋ ਗਿਆ ਮੁੰਡਾ ਵੀ ਯਾਰ। ਹਾਂ, ਇੰਨੀ ਉਮਰ ਹੋ ਗਈ ਵੀ ਤੇਰੀ ਯਾਰ।
ਹੈਗੀ ਤੇਈ ਸਾਲ ਦੀ ਤਾਂ ਹੈਗੀ ਆ ਯਾਰ। ਬਾਕੀ ਆਪਾਂ ਤੁਹਾਨੂੰ ਕੋਈ ਗੱਲ ਨਹੀਂ।
ਵਾਹ, ਠੀਕ ਆ ਬਈ ਯਾਰ।
ਕੀ ਕੋਈ ਗੱਲ ਨਹੀਂ, ਬਾਕੀ ਕੀ ਕੋਈ ਗੱਲ ਨਹੀਂ।
ਆਪਾਂ ਉਹ ਸੱਚ ਵੈਬ ਸੀਰੀਜ਼ ਦਾ ਵੀ ਉਹ ਹੈ ਆਪਣਾ, ਵੈਬ ਸੀਰੀਜ਼ ਦਾ ਪਲਾਨ ਸੀਗਾ, ਤੁਹਾਨੂੰ ਦੱਸਿਆ ਹੀ ਹੋਇਆ ਜਿਹੜਾ, ਉਹਦਾ ਕਿਵੇਂ ਕਰਨਾਗਾ?
ਹਾਂ ਬਈ, ਹਜੇ ਹਜੇ ਪੈਂਡਿੰਗ ਪਿਆ ਉਹ।
ਪੈਂਡਿੰਗ ਪਿਆ ਹੋ ਜੇ ਬਸ, ਉਹ ਵੀ ਆਪਾਂ ਨਾਲ ਜੋੜਾਂਗੇ ਹੌਲੀ ਹੌਲੀ।
ਹਾਂ ਬਈ, ਉਹ ਹਜੇ ਕਿਹੜਾ ਬਾਹਰਲੇ ਬਾਹਰਲੇ ਸ਼ੂਟ ਲੈ ਰਹੇ ਹਾਂ ਅਸੀਂ।
ਹਾਂ ਠੀਕ ਆ, ਰੱਖੋ ਤਿਆਰੀ ਫਿਰ।
ਬਾਈ ਆ ਵੀ ਆ ਰਿਹਾ ਆਪਣਾ ਵੈਬ ਸੀਰੀਜ਼ ਚ। ਇਹਨੂੰ ਸੁੱਖੇ ਵਾਲੇ ਪਤੌੜ ਖਵਾ ਰੱਖਿਆ।
ਆਹ ਮੁੰਡਾ ਤੁਸੀਂ ਇਹ ਤੁਹਾਨੂੰ ਹੁਣ ਮਤਲਬ ਨਿਊ ਬਲੌਗਾਂ 'ਚ ਦੇਖਣ ਨੂੰ ਮਿਲੂਗਾ।
ਤੁਹਾਨੂੰ ਦੇਖਣ ਨੂੰ ਮਿਲੂਗਾ ਜੀ। ਤੇ ਬਈ ਵੈਬ ਸੀਰੀਜ਼ ਦਾ ਚੱਕਰ ਪੈ ਗਿਆ ਯਾਰ, ਵੈਬ ਸੀਰੀਜ਼ ਦਾ ਵੀ ਚੱਕਰ ਪੈ ਗਿਆ, ਸਾਨੂੰ ਕਾਲਜ ਨੇ ਪਰਮਿਸ਼ਨ ਨਹੀਂ ਦਿੱਤੀ ਹੈਗੀ।
ਕਾਲਜ ਵਾਲੇ ਪਰਮਿਸ਼ਨ ਦਿੰਦੇ ਨਹੀਂ, ਕਹਿੰਦੇ ਤੁਸੀਂ ਬੰਦੇ ਥੋੜੇ ਉਹ ਲਿਆਓ, ਭੱਜੀ ਵਰਗੇ ਲਿਆਓ, ਕਹਿੰਦੇ ਤਾਂ ਨਹੀਂ ਉਹ ਕਰਦੇ ਤੁਹਾਨੂੰ।
ਹਾਂ, ਪਰਮਿਸ਼ਨ ਲੈਣ ਗਏ ਸੀ, ਪਰਮਿਸ਼ਨ ਦਿੱਤੀ ਨਹੀਂ। ਹੁਣ ਦੇਖਦੇ ਆ ਯਾਰ, ਨਾ ਵੀ ਦਿੱਤੀ ਨਹੀਂ ਦਿੱਤੀ।
ਪਰਮਿਸ਼ਨ ਦਿੱਤੀ ਨਹੀਂ। ਕੋਈ ਨਾ, ਆਪਾਂ ਕੋਈ ਹੋਰ ਕਾਲਜ ਦੇਖਾਂਗੇ ਯਾਰ
ਚੱਲ ਦੇਖਦੇ ਹਾਂ, ਅਸੀਂ ਕੋਈ ਹੋਰ ਚ ਬਣਾਵਾਂਗੇ, ਸਟੋਰੀ ਸਾਡੀ ਉਹੀ ਰਹੂਗੀ।
ਹਨਾ। ਬਾਕੀ ਸਾਨੂੰ ਤੁਸੀਂ ਲੋਕੇਸ਼ਨ ਦੱਸੋ ਕਿਹੜੀ ਵੈਬ ਸੀਰੀਜ਼ ਵਾਸਤੇ ਵਧੀਆ, ਕਿੱਥੋਂ ਦੀ ਆਊਗੀ, ਕਮੈਂਟਾਂ 'ਚ
ਹਾਂ,
ਨਾ ਬਣਾਈਏ ਓਏ, ਸੱਚੀਓ ਬਣਾਈਏ ਘੜੀ।
ਦੱਸੋ ਗਾਈਜ਼।
ਬਣਾਵਾਂਗੇ। ਹੈ ਉਹ ਮੁੰਡਾ ਟੱਪਿਆ ਕਰੋ ਓਏ। ਹੋ ਗਿਆ ਬੱਕੇ ਦੇ ਵਿਆਹ ਤੇ। ਆਹ ਦੇਖੋ ਜੀ, ਆਹ ਵੀਰ ਜੀ, ਇਹਦੇ ਵਿਆਹ ਤੇ, ਧੋਨੀ ਦੇ ਵਿਆਹ ਤੇ ਵੀ ਬੁੱਕ ਕਰਤਾ ਆਪਾਂ ਨੇ। ਹੋ ਗਿਆ।
ਓਏ ਉਹ ਜਿਹੜੇ ਓਏ ਉਹ ਜਿਹੜੇ ਓਏ ਉਹ ਜਿਹੜੇ ਪਹਾ ਪਹਾ ਪਾਈ ਫਿਰਦੇ ਨੇ ਭਾਈ ਭਾਈ ਜਿਹੜੇ, ਉਹ ਇਹਨਾਂ ਨੂੰ ਸੱਦ ਲਾਂਗੇ।
ਉਹ ਇਕੱਲੇ ਹੀ ਖੜੇ ਨੇ ਵੀ।
ਹਾਂਜੀ,
ਕੀ ਕੀ ਦੇਖ ਰਹੇ ਕੀ ਨੇ, ਕਰ ਕੀ ਰਹੇ ਨੇ ਉੱਥੇ ਉਹ?
ਹੈਲੋ। ਲੋ, ਤੁਹਾਡੀ ਸੇਵਾ 'ਚ ਅਸੀਂ ਆਪਣੀ ਮਰਜ਼ੀ ਦਾ ਇੱਕ ਗੀਤ ਕਰਨ ਲੱਗੇ ਵੀਰੇ, ਸੁਣ ਲਓ। ਆ ਮਿੱਠੂ, ਵਜਾ ਦੇ, ਕੁਛ ਨਹੀਂ ਹੁੰਦਾ, ਵਜਾ ਦੇ, ਵਜਾ ਦੇ। ਉਹ ਮੰਨ ਲੈ, ਮੰਨ ਲੈ, ਉਹ ਮੰਨ ਲੈ, ਮੰਨ ਲੈ ਮੇਰੀਆ, ਵੇ ਮੰਨ ਮੇਰੀਆ। ਵਜਾ ਲਓ ਵੀਰ ਬਣ ਕੇ, ਕੁਛ ਨਹੀਂ ਹੁੰਦਾ ਜੀ। ਚੰਗੇ ਵੀਰ ਵੀ ਨੇ ਆਪਾਂ। ਹਾਂ, ਪਹਿਲੇ ਲਲਕਾਰੇ ਨਾਲ ਲਾ ਦੇਣਾ। ਠੀਕ ਹੈ, ਠੀਕ ਹੈ ਜੀ। ਕੋਈ ਨਹੀਂ, ਦੋ ਗਾ ਦਿੰਦੇ ਆ ਤਾਂ ਇੱਕ ਦੀ ਗੱਲ ਨਹੀਂ, ਪਰ ਥੋੜਾ ਪਿੱਛੇ ਹਟ ਜਾਓ ਵੀਰ ਬਣ ਕੇ।
ਪੂਰੀ ਫੀਲ ਲੈ ਰਹੇ ਨੇ ਜੀ।
ਪਹਿਲਾ ਕੰਮ ਬੈਲੀਆਂ ਨੇ ਬੈਲ ਸੱਟਣੇ, ਹੋ ਦੂਜਾ ਕੰਮ ਬੋਤਲਾਂ ਤੋਂ ਜੱਟ ਪੱਟਣੇ, ਤੇ ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਭਾਈ ਦਾ ਨਾਲ ਟੱਕਰੇ ਨੀ ਤੇਰੇ ਦਰ ਤੇ ਦਰ ਤੇ ਬੁਲਾਉਂਦਾ ਮੁੰਡੇ। ਲੋ ਬਈ, ਆਹ ਬਾਈ ਦੀ ਹੁਣ ਮੰਨ ਲਈ ਗੱਲ ਯਾਰ, ਬੰਦ ਕਰਤਾ ਲੈ, ਇਹ ਵੀ ਖੁਸ਼ ਹੋ ਗਿਆ, ਬਾਬੇ ਦੀ ਕਿਰਪਾ ਹੀ ਹੋ ਗਈ। ਬੋਲਦੇ ਤਾਂ ਉੱਚਾ ਨਹੀਂ ਮੈਂ ਲੋਕਾਂ ਦਾ ਮਾਫੀ।
ਤਾਂ ਇਹ ਆਪਣਾ ਸਕੂਲ ਆ ਮਿੱਤਰੋ, ਇੱਥੇ ਪੜ੍ਹੇ ਹੋਏ ਆ ਆਪਾਂ।
ਕੀ ਚੈਨਲ ਦਾ?
ਚੈਨਲ ਚੈਨਲ ਮੇਰਾ Pendu Hub.
Pendu Hub.
ਕਿੱਥੇ ਜਾ ਰਿਹਾ ਹੁਣ? ਟਿਊਸ਼ਨ ਜਾ ਰਿਹਾ ਤੂੰ?
ਹੋਰ।
ਠੀਕ ਆ, ਮੇਲੇ ਤੋਂ ਆ ਗਿਆ?
ਹੋਰ।
ਠੀਕ। ਕਿਵੇਂ ਝਾਕ ਰਿਹਾ, ਚੱਕ ਕੇ ਲੈ ਜਾਂਗੇ ਅਸੀਂ।
इसी के साथ आज की मजदूरी यहीं खत्म करते हैं। अगर तुम्हें वीडियो पसंद आई तो लाइक मारो यार, मुझे नहीं पता, मुझे दो मिलियन लाइक्स चाहिए, कैसे ना कैसे करके मुझे चाहिए। इतना झिला मैं कभी नहीं होऊंगा अपनी पूरी जिंदगी में जितना इसमें झिलाऊं, मुझे चाहिए ही चाहिए, तो लाइक मारो। और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए। अब मैं भी जा रहा हूं, मुझे पैसों के पीछे भागना है। बाय।